ਸੁੱਖਾ ਮਾਨ ਜੀ ਨੇ ਮੇਨ, ਜਿਹੜੇ ਵਾਰ-ਵਾਰ ਕਰਦੇ ਨੇ, ਆਪਣੀ ਵੀਡੀਓ ਪਾ ਦਿੰਦੇ ਨੇ। ਵੀਰ ਜੀ, ਤੁਹਾਨੂੰ ਇੱਕ ਬੇਨਤੀ ਹੈ, ਤੁਸੀਂ ਵੀਡੀਓ ਪਾਈ ਬਹੁਤ ਲੰਬੀ ਚੌੜੀ, ਪਰ ਉਹਦੇ ਵਿੱਚ ਤੁਸੀਂ ਆਪਣੇ ਵੀਰ ਸਰੋਵਰ ਢਿੱਲੋਂ ਜੀ ਦਾ ਜ਼ਿਕਰ ਕਿਉਂ ਨਹੀਂ ਕੀਤਾ? ਸਰੋਵਰ ਢਿੱਲੋਂ ਜੀ ਦਾ ਤੁਹਾਡਾ ਜ਼ਿਕਰ ਕਰਨਾ ਬਣਦਾ, ਤੁਹਾਡੇ ਸਾਥੀ ਨੇ ਉਹ। ਤੁਸੀਂ ਦੇਖੋ ਸੰਦੀਪ ਨਾਲ ਤੁਸੀਂ ਕਹਿੰਦੇ ਤੁਹਾਡੀ ਕੋਈ ਦੁਸ਼ਮਣੀ ਨਹੀਂ। ਮੇਰੇ ਕੋਲ ਇਹਦੇ ਵਿੱਚ ਰਿਕਾਰਡਿੰਗ ਹੈ ਸੰਦੀਪ ਦੇ ਜਿੰਦੇ ਜੀ, ਜਿਹੜੀਆਂ ਮੈਂ ਤੁਹਾਨੂੰ, ਜੇ ਤੁਸੀਂ ਚਾਹਵਾਨ ਆ, ਮੈਂ ਤੁਹਾਨੂੰ ਸੁਣਾ ਵੀ ਦਊਂ। ਚਲੋ ਵੀਡੀਓ ਲੰਬੀ ਹੋ ਜੂ, ਪਰ ਮੈਂ ਕਿਸੇ ਦਿਨ ਸੁਣਾ ਵੀ ਦਊਂ। ਫੋਨ ਤੇ ਵੀ ਤੁਹਾਨੂੰ ਚਾਹੀਦੀਆਂ ਹੋਈਆਂ ਤਾਂ ਲੈ ਲਓ, ਕਿਸੇ ਹੋਰ ਭਰਾ ਨੂੰ ਵੀ ਚਾਹੀਦੀਆਂ ਹੋਈਆਂ, ਉਹ ਵੀ ਮੈਨੂੰ ਕਾਲ ਕਰਕੇ ਲੈ ਲੈਣ। ਤੁਹਾਡੀ ਤਾਂ ਬਾਈ ਜੈਲਸ ਯਾਰ ਕੀ ਕੁਛ ਦੱਸਦੀ ਆ। ਬੰਦਾ ਦੁਨੀਆ ਤੋਂ ਚਲਾ ਗਿਆ, ਤੁਸੀਂ ਉਹਨੂੰ ਅਜੇ ਵੀ ਟਾਰਗੇਟ ਕਰੀ ਜਾਂਦੇ। ਜੇ ਕੋਈ ਸਹੂਲਤਾਂ ਦੀ ਲੋੜ ਹੋਈ, ਜਿਹੜੇ ਵੀ ਭਰਾ ਨੂੰ, ਮੇਰੇ ਤੋਂ ਲੈ ਲਈ ਆਪਾਂ।